ਨੂੰ। ਇੱਥੇ ਜਿੱਥੇ ਪੰਜਾਬ ਦੇ ਵਿੱਚੋਂ ਆ ਸਾਡੇ ਫੌਜੀ ਸਾਹਿਬ, ਸਰਦਾਰ ਗੁਰਦੀਪ ਸਿੰਘ ਸੂਬੇਦਾਰ ਸਾਹਿਬ ਵੇਖੋ ਸੇਵਾ ਕਰ ਰਹੇ ਆ ਇੱਥੇ ਸਾਫ਼ ਸਫਾਈ। ਆ ਜਿਹੜਾ ਪੰਡਾਲ ਰਾਤ ਪੂਰੀ ਜ਼ੋਰਾਂ ਤੇ ਰਾਤ 3 ਵਜੇ ਤੱਕ ਬੰਦੇ ਲੱਗੇ ਰਹੇ ਆ ਤੇ JCB ਉਹ ਖੜ੍ਹੀ ਆ, ਪੁੱਟ ਕੇ ਆ ਸਾਰਾ ਬੀਮ ਬਾਮ ਬੰਨ੍ਹ ਕੇ ਤੇ ਇਹਦੀਆਂ ਤਿਆਰੀਆਂ ਰਾਤ ਵੀ ਦਿਨ ਵੀ ਲਗਾਤਾਰ ਇਹ ਜਿਹੜਾ ਸੰਘਰਸ਼ ਚੱਲ ਰਿਹਾ ਵਾ। ਤੇ ਭਾਈ ਇਹ ਮੋਦੀ ਨੂੰ ਦੱਸਣਾ ਵੀ ਕਿਸਾਨਾਂ ਦਾ ਜਿਹੜਾ ਸੰਘਰਸ਼ ਵਾ ਉਹ ਅਜੇ ਪੂਰੇ ਜ਼ੋਰਾਂ ਤੇ ਆ। ਇਹ ਜਿਹੜਾ ਕਹਿੰਦਾ ਵੀ ਉੱਥੇ ਹੈ ਨਹੀਂ ਗਾ, ਕਿਸਾਨ ਹੈ ਨਹੀਂ ਗੇ ਬਾਰਡਰਾਂ ਤੇ, ਭਾਈ ਜੇ ਤੇ ਤੁਸੀਂ ਕਿਸਾਨ ਜੇ ਤੇ ਫਿਰ ਇੱਕ ਵਾਰੀ ਮੋਦੀ ਦੇ ਦੰਦ ਖੱਟੇ ਕਰ ਦਈਏ। 22 ਤਰੀਕ ਨੂੰ ਪਿੰਡਾਂ ਦੇ ਵਿੱਚੋਂ, ਹਰ ਪਿੰਡ ਦੇ ਵਿੱਚੋਂ ਜਿਹੜੀ ਆ ਗਿਣਤੀ ਕੱਢ ਕੇ ਲਿਆਓ। ਲੱਖਾਂ ਦੇ ਇਕੱਠ ਇੱਥੇ ਪੰਜਾਬ ਚੋਂ ਨਹੀਂ, ਹਰਿਆਣੇ ਚੋਂ, UP ਚੋਂ, MP ਚੋਂ, ਮਹਾਰਾਸ਼ਟਰ, ਸਾਰਿਆਂ ਥਾਵਾਂ ਤੋਂ, ਸਾਰੀਆਂ ਸਟੇਟਾਂ ਤੋਂ ਜਿਹੜੇ ਲੋਕ ਇੱਥੇ ਆਉਣੇ ਆ। ਤੇ ਭਾਈ ਪੰਜਾਬ ਵਾਲਿਓ, ਤੁਹਾਡੀ ਜਿਹੜੀ ਡਿਊਟੀ ਆ ਉਹ ਵੱਧ ਬਣਦੀ ਆ। ਸੋ ਇੱਥੇ ਹਰ ਪ੍ਰਬੰਧ ਜਿਹੜਾ ਵਾ, ਲੰਗਰਾਂ ਦਾ, ਛਬੀਲਾਂ ਦਾ, ਟ੍ਰੈਫਿਕ ਦਾ, ਹਰ ਪ੍ਰਬੰਧ ਇੱਥੇ ਜਿਹੜਾ ਵਾ ਉਹ ਕੀਤਾ ਜਾ ਰਿਹਾ ਵਾ। ਸੋ ਲਗਾਤਾਰ ਸੇਵਾਵਾਂ ਜਿਹੜੀਆਂ ਇੱਥੇ ਜਿੱਥੇ ਆ ਪੰਡਾਲ ਪੱਕਾ ਲੱਗ ਰਿਹਾ ਵਾ, ਉੱਥੇ ਨਾਲ ਹੀ ਐਸ ਬੰਨੇ ਹੋਰ ਜਿੰਨੀ ਜਗ੍ਹਾ ਖਾਲੀ ਆ, ਉਦੋਂ ਪਿੱਛੇ ਵੀ ਕੋਈ 100, 150, 200 ਚਾਨਣੀ ਹੋਰ ਇੱਥੇ ਜਿਹੜੀ ਆ ਨਾਲ ਲਾਈ ਜਾਣੀ ਆ, ਤਾਂ ਕਿ ਕਿਸੇ ਨੂੰ ਗਰਮੀ ਦੇ ਵਿੱਚ ਨਾ ਬੈਠਣਾ ਪਵੇ। ਪੱਖਿਆਂ ਦਾ ਇੰਤਜ਼ਾਮ ਵੀ ਜਿਹੜਾ ਵਾ ਉਹ ਕੀਤਾ ਜਾਣਾ। ਸੋ ਪਾਣੀ ਧਾਣੀ, ਲੰਗਰ, ਹਰ ਚੀਜ਼ ਦਾ ਪ੍ਰਬੰਧ ਜਿਹੜਾ ਕੀਤਾ ਜਾਣਾ। ਤੇ ਲੰਮੇ ਦਾਅ ਦੀ ਲੜਾਈ ਆ ਇਹ, ਲੰਮੇ ਦਾਅ ਦੀ ਤੁਹਾਨੂੰ ਵਿਖਾਉਣੇ ਆ। ਆਹ ਜਿਹੜੇ ਬੀਮ ਥੱਲਿਓਂ ਪੁੱਟ ਕੇ, 5-5 ਫੁੱਟ ਥੱਲੇ ਪੁੱਟ ਕੇ ਤੇ ਬੀਮ ਭਰ ਕੇ ਉਹਦੇ ਵਿੱਚ ਨਾਟ ਲਾਏ ਆ ਤੇ ਫੇਰ ਇਹ ਲੋਹੇ ਦਾ ਸਾਰਾ ਜੁਗਾੜ ਜਿਹੜਾ ਉਹ ਲਾਇਆ ਜਾ ਰਿਹਾ ਵਾ। ਤੇ ਇਹ ਸਾਲਾਂ ਬੱਧੀ ਅੰਦੋਲਨ, ਸਾਲਾਂ ਬੱਧੀ ਅੰਦੋਲਨ ਵੀ ਜਿਹੜਾ ਵਾ ਇਹ ਚੱਲ ਜੇ ਤਾਂ ਵੀ ਜਿਹੜਾ ਵਾ ਇਹ ਭਾਈ ਪੰਡਾਲ ਜਿਹੜਾ ਵਾ ਉਹ ਜਿਉਂ ਦਾ ਤਿਉਂ ਖੜ੍ਹਾ ਰਹੂਗਾ। ਇਹ ਸਰਕਾਰ ਨੂੰ ਦੱਸ ਦੇਣਾ ਚਾਹੁੰਦੇ, ਇਸ ਵੀਡੀਓ ਤੁਹਾਨੂੰ ਤਾਂ ਸ਼ੇਅਰ ਕਰਨ ਵਾਸਤੇ ਆਖ ਰਿਹਾ ਮੈਂ ਵੀ ਸਰਕਾਰ ਨੂੰ ਦੱਸ ਦੇਣਾ ਵੀ ਤੂੰ ਸਾਨੂੰ ਇੱਥੇ ਸਾਲਾਂ ਬੱਧੀ, ਸਾਡੇ ਡਾਕਟਰ ਸਾਹਿਬ ਵੀ ਵੇਖੋ ਇੱਥੇ ਨਾਲ ਹੀ ਜਿਹੜਾ ਸੇਵਾ ਕਰ ਰਹੇ, ਸਾਲਾਂ ਬੱਧੀ ਇਹ ਅੰਦੋਲਨ ਵੀ ਚੱਲਦਾ ਰਵੇ, ਅਸੀਂ ਪਿੱਛੇ ਨਹੀਂ ਹਟਾਂਗੇ। ਤੇਰਾ ਜਿਹੜਾ ਧੌਣ ਚੋਂ ਕਿੱਲਾ ਮੋਦੀ ਦੇ ਕੱਢ ਕੇ, ਮੋਦੀ ਦੇ ਧੌਣ ਚੋਂ ਕਿੱਲਾ ਕੱਢ ਕੇ ਫੇਰ ਵਾਪਸ ਜਾਵਾਂਗੇ। ਓਨਾ ਚਿਰ ਭਾਈ ਵਾਪਸ ਨਹੀਂ ਜਾਵਾਂਗੇ, ਜਿੱਦਾਂ 13 ਮਹੀਨੇ ਅੱਗੇ ਸੰਘਰਸ਼ ਲੜਿਆ। ਸੋ ਪੰਜਾਬ ਵਾਲਿਓ, ਭਰਾਓ, ਅੱਜ ਫੇਰ ਇੱਕ ਵਾਰੀ ਤੁਹਾਡੀ ਪਰਖ ਦਾ ਸਮਾਂ ਵਾ। ਸ਼ੰਭੂ ਸਟੇਸ਼ਨ ਤੋਂ ਧਰਨਾ ਕੱਲ੍ਹ ਜਿਹੜਾ ਵਾ ਫਿਲਹਾਲ ਵਿਡਰਾ ਕੀਤਾ ਗਿਆ ਵਾ, ਕਿਉਂਕਿ ਇੱਥੇ 22 ਤਰੀਕ ਨੂੰ ਲੱਖਾਂ ਦੇ ਇਕੱਠ ਇੱਥੇ ਕਰਨੇ ਆ। ਤੇ ਮੋਦੀ ਅੱਜ ਫੇਰ ਤੁਹਾਡੀ ਅਣਖ ਵੰਗਾਰਨ ਪੰਜਾਬ ਦੇ ਵਿੱਚ ਤਿੰਨ ਜਗ੍ਹਾ ਆ ਰਿਹਾ ਜੇ, ਤਿੰਨ ਜਗ੍ਹਾ। ਸੋ ਮੈਂ ਕਹਿੰਦਾ ਵੀ ਇਹ 750 ਸਾਡੀਆਂ ਜਾਨਾਂ ਭਰਾਵਾਂ ਦੀਆਂ ਉੱਥੇ ਲੈ ਲਈਆਂ ਦਿੱਲੀ ਦੇ ਵਿੱਚ। ਸੋ 30-40 ਸਾਡੇ ਇੱਥੇ ਸ਼ਹੀਦ ਹੋ ਚੁੱਕੇ ਆ। ਤੇ ਅੱਜ ਫੇਰ ਸਾਡੀ ਅਣਖ ਨੂੰ ਵੰਗਾਰਨ ਸਾਡੇ ਫੇਰ ਪੰਜਾਬ ਦੇ ਵਿੱਚ ਤਿੰਨ ਜਗ੍ਹਾ, ਪਟਿਆਲੇ ਆ ਰਿਹਾ ਵਾ, ਜਲੰਧਰ ਆ ਰਿਹਾ, ਗੁਰਦਾਸਪੁਰ ਆ ਰਿਹਾ। ਸੋ ਭਾਈ, ਅੱਜ ਫੇਰ ਤੁਹਾਡੀ ਅਣਖ ਦਾ ਸਵਾਲ ਆ, ਜਿੱਦਾਂ ਫਿਰੋਜ਼ਪੁਰ ਤੋਂ ਅੱਗੇ ਭਜਾਇਆ ਸੀਗਾ, ਓਸੇ ਤਰ੍ਹਾਂ ਫੇਰ ਮੋਦੀ ਨੂੰ ਸਵਾਲ ਪੁੱਛਣੇ ਆ ਵੀ ਜਿਹੜੇ ਤੂੰ ਦਿੱਲੀ ਦੇ ਵਿੱਚ ਸਾਨੂੰ ਲਾਰੇ ਲਾ ਕੇ ਉੱਥੋਂ ਸਾਨੂੰ ਉਠਾਇਆ ਸੀਗਾ ਧਰਨੇ ਤੋਂ, ਉਹ ਉਹਨਾਂ ਗੱਲਾਂ ਦੇ ਸਾਨੂੰ ਜਵਾਬ ਦੇ ਪਹਿਲਾਂ, ਫੇਰ ਤੈਨੂੰ ਅੱਗੇ ਪੰਜਾਬ 'ਚ ਵੜਨ ਦੇਵਾਂਗੇ, ਨਹੀਂ ਤੇ ਹਰ ਰੋਡ, ਹਰ ਸੜਕ ਘੇਰਾਂਗੇ, ਇੰਚ ਵੀ ਥਾਂ ਇਹਦੇ ਲੰਘਣ ਵਾਸਤੇ ਨਹੀਂ ਛੱਡਾਂਗੇ। ਇਹ ਸਾਡਾ ਚੈਲੰਜ ਆ ਕਿਸਾਨਾਂ ਦਾ। ਇਹ ਤੈਨੂੰ ਸਰਕਾਰ ਨੂੰ ਦੱਸ ਦੇਣਾ ਚਾਹੁੰਦੇ ਆ ਭਾਈ, ਪੂਰੀਆਂ ਤਿਆਰੀਆਂ ਜ਼ੋਰਾਂ ਤੇ ਆ ਇਸ ਵਕਤ। ਜੇ ਮੋਦੀਆ ਤੇਰੀ ਜ਼ਿਆਦੀ ਤਿਆਰੀ ਆ ਤੇ ਸਾਡੀ ਉਦੋਂ ਵੱਡੀ ਤਿਆਰੀ ਆ। ਜੇ ਤੂੰ ਜਾਨ ਲੈਣਾ ਜਾਣਦਾ ਵਾ, ਲੋਕਾਂ ਨੂੰ ਮਾਰਨਾ ਜਾਣਦਾ ਵਾ, ਅਸੀਂ ਮਰਨਾ ਜਾਣਦੇ ਆਂ। ਅਸੀਂ ਹਿੱਕ ਡਾਹ ਕੇ ਮਰਨਾ ਜਾਣਦੇ ਆਂ ਤੇ ਤੈਨੂੰ ਮਰ ਕੇ ਵਿਖਾਵਾਂਗੇ। ਸ਼ਹੀਦਾਂ ਜਿੰਨੇ ਮਰਜ਼ੀ ਆ ਸਾਡੇ ਸਿਰ ਚਲੇ ਜਾਣ, ਜਿੰਨੇ ਮਰਜ਼ੀ ਆ ਸਿਰ ਲੱਗ ਜਾਣ, ਇਹ ਪਿੱਛੇ ਨਹੀਂ ਓ ਹਟਣੇ। ਇਹ ਜਿਹੜੇ ਮੋਰਚੇ ਲੱਗੇ ਆ, ਇਹ ਸਿਰ ਤੇ ਜਿੰਨੇ ਮਰਜ਼ੀ ਦੇ ਸਕਦੇ ਆ, ਪਰ ਕਿਸੇ ਕੱਚੇ ਫੈਸਲੇ ਤੇ ਅਸੀਂ ਵਾਪਸ ਨਹੀਂ ਓ ਜਾਣਾ, ਭਾਵੇਂ ਉਹਦੇ ਵਾਸਤੇ ਸਾਨੂੰ ਕੁਝ ਵੀ ਕਰਨਾ ਪੈ ਗਿਆ, ਜਿੰਨੇ ਮਰਜ਼ੀ ਸਿਰ ਦੇਣੇ ਪੈ ਗਏ। ਸੋ ਪੰਜਾਬ ਵਾਲਿਓ, ਭਰਾਓ, ਅੱਜ ਉੱਠੋ, ਕੱਲ੍ਹ ਨੂੰ 22 ਤਰੀਕ ਨੂੰ, 22 ਤਰੀਕ ਨੂੰ ਇੱਕ ਵਾਰੀ ਐਡਾ ਵੱਡਾ ਹੜ੍ਹ ਬਾਰਡਰਾਂ ਤੇ ਲਿਆ ਦਈਏ ਵੀ ਜਿਹੜੀ ਦੁਨੀਆ ਵੇਖਦੀ ਰਹਿ ਜੇ, ਵੇਖਦੀ ਰਹਿ ਜੇ ਤੇ ਮੋਦੀ ਨੂੰ ਪਤਾ ਲੱਗ ਜੇ ਵੀ ਵਾਕਿਆ ਜਿੱਦਣ ਭਾਈ ਆਵਾਜ਼ ਪੈ ਗਈ, ਇਹ ਘਰਾਂ ਤੋਂ ਉੱਠ ਕੇ ਹਨੇਰੀ ਬਣ ਕੇ, ਜਿਹੜਾ ਤੂਫਾਨ ਬਣ ਕੇ ਲੋਕ ਆ ਜਾਣੇ ਆ। ਇਹ ਨਾ ਸਮਝੀਂ ਜਿੱਦਣ ਕਿਤੇ ਲੋੜ ਪੈ ਗਈ, ਜੇ ਅੱਜ ਸਾਡੇ ਸੀਜ਼ਨ ਦੇ ਵਿੱਚ ਸਾਡੀ ਗਿਣਤੀ ਇੱਥੇ ਮੰਨ ਲਓ ਘਟੀ ਵੀ ਆ, ਪਰ ਇਹ ਨਾ ਸਮਝੀਂ ਵੀ ਇੱਥੇ ਕਿਤੇ ਇਹ ਬੰਦੇ ਆਉਣੇ ਨਹੀਂ ਗੇ। ਇਹ ਜਦੋਂ ਆਵਾਜ਼ ਪੈ ਗਈ, 2 ਘੰਟਿਆਂ ਦੇ ਅੰਦਰ ਅੰਦਰ ਇੱਥੇ ਬੰਦਾ ਕਿਸਾਨਾਂ ਦੇ ਹੜ੍ਹ ਆ ਜਾਣੇ ਆ। ਇਹ ਤੂੰ ਸਮਝ ਲਾ, ਇਹ ਭਾਵੇਂ ਤੋਪਾਂ ਟੈਂਕਾਂ ਵੀ ਲਾ ਲੇਗਾ, ਇਹ ਤਾਂ ਵੀ ਨਹੀਂ ਉਹ ਡੱਕੇ ਜਾਣੇ। ਗੱਲ ਇੱਕ ਆਵਾਜ਼ ਦੀ ਆ, ਜਦੋਂ ਅਸੀਂ ਆਵਾਜ਼ ਦੇਤੀ ਤੇ ਭਾਈ ਉਦੋਂ ਇਹ ਪਿੱਛੇ ਨਹੀਂ ਜੇ ਮੁੜਨੇ। ਜਾਨਾਂ ਤੇ ਦੇ ਸਕਦੇ ਆ, ਇਹ ਲੋਕਾਂ ਦੀ ਖਾਤਰ, MSP ਦੀ ਖਾਤਰ ਅਸੀਂ ਸਿਰ ਦੇਣ ਨੂੰ ਤਿਆਰ ਆਂ, ਪਰ ਫੈਸਲਾ ਕੱਚਾ ਅਸੀਂ ਨਹੀਂ ਕਰਾਂਗੇ। MSP ਦਾ ਗਰੰਟੀ ਕਾਨੂੰਨ ਬਣਾਉਣ ਤੋਂ ਬਗੈਰ ਨਹੀਂ ਵਾਪਸ ਮੁੜਾਂਗੇ। ਮਜ਼ਦੂਰਾਂ ਦੇ ਵਾਸਤੇ 200 ਦਿਨ ਦੀ ਮਨਰੇਗਾ ਉਹ ਲੈ ਕੇ ਜਾਵਾਂਗੇ, ਕਿਉਂਕਿ ਭਾਈ ਜਿੱਥੇ ਕਿਸਾਨਾਂ ਦੀ ਲੜਾਈ, ਉੱਥੇ ਨਾਲ ਮਜ਼ਦੂਰਾਂ ਦੀ ਵੀ ਲੜਾਈ ਆ। ਜੇ 200 ਦਿਨ ਮਨਰੇਗਾ ਜਿਹੜੀ ਆ ਉਹ ਮਜ਼ਦੂਰਾਂ ਦੀ ਪੱਕੀ ਚਾਹੀਦੀ ਆ। ਸਰਕਾਰ 750, 800 ਦਿਹਾੜੀ ਵੀ ਕਰੇ ਮਜ਼ਦੂਰਾਂ ਦੀ, ਜਿੱਥੇ ਕਿਸਾਨਾਂ ਦੇ ਨਾਲ ਅਸੀਂ ਹਾਂ ਹਰ ਵਰਗ ਦੀ ਲੜਾਈ, ਮੁਲਾਜ਼ਮ, ਦੁਕਾਨਦਾਰ, ਵਿਦਿਆਰਥੀਆਂ ਦੀ, ਹਰ ਵਰਗ ਦੀ ਲੜਾਈ ਅਸੀਂ ਭਾਈ ਲੜਦੇ ਹਾਂ। ਸੋ ਇਹਨਾਂ ਯੋਧਿਆਂ ਦਾ ਦੇਣ ਕੋਈ ਨਹੀਂ ਦੇ ਸਕਦੇ। ਲਗਾਤਾਰ 100 ਦਿਨ ਪੂਰਾ ਹੋ ਚੁੱਕਾ ਮੋਰਚੇ ਦਾ ਤੇ ਡਟੇ ਹੋਏ ਆ। ਇੱਥੋਂ ਜਿਹੜੀਆਂ ਟਰਾਲੀਆਂ ਤੁਹਾਨੂੰ ਨਜ਼ਰ ਆਉਣ ਬਹੁਤ ਦੂਰ ਤੱਕ, ਇੱਥੋਂ ਘੱਟ ਤੋਂ ਘੱਟ ਵੀ 6-7 ਕਿਲੋਮੀਟਰ ਦੂਰ ਪਿੱਛੇ ਜਿਹੜੀਆਂ ਟਰਾਲੀਆਂ ਲਗਾਤਾਰ ਇਸੇ ਤਰ੍ਹਾਂ ਬਾਰਡਰਾਂ ਤੇ ਡਟੇ ਹੋਏ ਆ ਤੇ ਲੰਗਰ ਛਕ ਕੇ ਤੇ ਆਪਣੀਆਂ ਡਿਊਟੀਆਂ ਨਿਭਾ ਰਹੇ ਆ। ਸੋ ਭਾਈ ਚੜ੍ਹਦੀ ਕਲਾ ਦੇ ਨਾਲ ਇਹ ਲੋਕ ਆ, ਤੁਸੀਂ ਵੇਖ ਲਓ, ਆ ਰੇਹੜੀ ਲੱਦ ਕੇ ਮਿੱਟੀ ਦੀ ਇੱਕ ਬੰਨੇ ਜਿਹੜੀ ਆ ਉਹ ਕੀਤੀ ਜਾ ਰਹੀ ਆ। ਸਾਰੀ ਸਾਫ਼ ਸਫਾਈ ਇੱਥੇ ਪੰਡਾਲ ਦੇ ਵਿੱਚੋਂ ਕਰਕੇ ਤੇ ਵਧੀਆ ਪੰਡਾਲ ਲਾ ਕੇ ਲੋਕਾਂ ਦੇ ਵਾਸਤੇ ਕੱਲ੍ਹ ਸਟੇਜਾਂ ਚੱਲਣਗੀਆਂ। ਬਹੁਤ ਬੁੱਧੀਜੀਵੀ ਇੱਥੇ ਆਉਣਗੇ, ਬਹੁਤ ਵੱਡੇ ਵੱਡੇ ਜਿਹੜੇ ਆ ਕਲਾਕਾਰ ਵੀ ਇੱਥੇ ਪਹੁੰਚਣਗੇ। ਹਰ ਜਿਹੜਾ ਵਾ ਬੰਦਾ ਇੱਥੇ ਕੱਲ੍ਹ ਪਹੁੰਚੂਗਾ। ਪੰਜਾਬ ਦੀ ਹਰ ਸਟੇਟ ਦੇ ਵਿੱਚੋਂ ਲੋਕ ਇੱਥੇ ਆਉਣਗੇ। ਸੋ ਭਾਈ ਮੈਂ ਗੱਲਬਾਤ ਤੁਹਾਡੀ ਆਪਣੇ ਵੱਡੇ ਆਗੂਆਂ ਦੇ ਨਾਲ ਵੀ ਕਰਾਉਣਾ ਚਾਹੁੰਦਾ। ਸਾਡੇ ਨਾਲ ਚੌਟਾਲਾ ਸਾਹਿਬ ਜੁੜੇ ਆ। ਚੌਟਾਲਾ ਸਾਹਿਬ, ਆਪਣਾ ਇਹ ਜਿਹੜਾ ਪ੍ਰੋਗਰਾਮ ਚੱਲ ਰਿਹਾ, ਕਿਹੜੇ ਬੇਸ ਤੇ ਕੱਲ੍ਹ ਦਾ ਤਿਆਰੀ ਉਹਦੀ ਕੀ ਚੱਲ ਰਹੀ ਹੈ ਜੀ?
ਜਿਹੜਾ ਅੰਦੋਲਨ ਚੱਲਦਾ ਲਗਾਤਾਰ 13 ਫਰਵਰੀ ਤੋਂ ਇੱਥੇ ਸ਼ੁਰੂ ਹੋਇਆ ਸ਼ੰਭੂ ਮੋਰਚੇ ਦੇ ਉੱਤੇ, ਇਹਨੂੰ 100 ਦਿਨ ਹੋ ਗਏ, ਪੂਰੇ ਹੋ ਜਾਣੇ। ਇੱਥੇ ਜਿਹੜਾ ਚੋਣ ਜਾਬਤਾ ਲੱਗਾ, ਇੱਥੇ ਗੋਲੀ ਸੱਕਾ ਚੱਲਿਆ, ਇੱਥੇ ਹੀ ਲਗਾਤਾਰ ਚੋਣਾਂ ਵੀ ਪੰਜਵੇਂ ਗੇੜ ਦੀਆਂ, ਛੇਵੇਂ ਗੇੜ ਦੀਆਂ ਕੱਲ੍ਹ ਨੂੰ ਹੋਣ ਜਾ ਰਹੀਆਂ ਤੇ ਸੱਤਵੇਂ ਗੇੜ ਦੀਆਂ ਵੀ 23 ਤਰੀਕ ਨੂੰ ਪੰਜਾਬ ਦੇ ਵਿੱਚ ਚੋਣਾਂ ਹੋ ਜਾਣਗੀਆਂ। ਤੇ ਲਗਾਤਾਰ ਬੈਠੇ ਆ। ਉਹਦੇ ਵਿੱਚ 22 ਤਰੀਕ ਨੂੰ 100 ਦਿਨ ਪੂਰੇ ਹੋਣੇ ਆ। ਇੱਥੇ ਲੱਖਾਂ ਦਾ ਇਕੱਠ ਜਿਹੜਾ 22 ਤਰੀਕ ਨੂੰ ਕੱਲ੍ਹ ਨੂੰ ਕਰਾਂਗੇ, ਜਿਹਦੇ ਵਿੱਚ ਪੰਜਾਬ ਦੇ ਕੋਨੇ-ਕੋਨੇ ਤੋਂ ਨਹੀਂ, ਹਿੰਦੁਸਤਾਨ ਦੇ ਕੋਨੇ-ਕੋਨੇ ਦੇ ਵਿੱਚੋਂ ਬਹੁਤ ਵੱਡੇ ਪੱਧਰ ਤੇ ਲੋਕ, ਬੀਬੀਆਂ ਤੇ ਨੌਜਵਾਨ ਕਿਸਾਨ ਮਜ਼ਦੂਰ ਇੱਥੇ ਪਹੁੰਚਣਗੇ। ਇਹਦੇ ਨਾਲ ਜਿਹੜਾ ਸ਼ੰਭੂ ਸਟੇਸ਼ਨ ਤੇ ਮੋਰਚਾ ਚੱਲਦਾ ਸੀਗਾ, ਉਹ ਮੋਰਚਾ ਮੁਲਤਵੀ ਕਰਤਾ। ਇਹ ਕਰਕੇ ਕਿ ਹੁਣ ਜਿਹੜੇ ਭਾਜਪਾ ਦੇ ਆਗੂ ਆ, ਉਹਨਾਂ ਦੇ ਘਰਾਂ ਦੇ ਘਿਰਾਓ ਕਰਾਂਗੇ। ਤੇ ਇਹਦੇ ਨਾਲ ਹੀ ਆ 23 ਤੇ 24 ਤਰੀਕ ਨੂੰ ਮੋਦੀ ਸਾਹਿਬ ਚੋਣ ਪ੍ਰਚਾਰ ਕਰਨਾ। ਹੁਣ ਜੇ ਸਾਡੇ ਵਾਸਤੇ ਦਿੱਲੀ ਜਾਣ ਵਾਸਤੇ ਰਾਹ ਨਹੀਂ ਹੈਗਾ, ਫਿਰ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਨੂੰ ਪੰਜਾਬ ਦੇ ਵਿੱਚ ਚੋਣ ਪ੍ਰਚਾਰ ਵਾਸਤੇ ਰਾਹ ਕਿੱਦਾਂ ਲੱਭ ਗਿਆ? ਇਹ ਸਵਾਲ ਕਰਾਂਗੇ। ਪੰਜਾਬ ਦੇ ਐਡਮਿਨਿਸਟ੍ਰੇਸ਼ਨ ਕਰਾਂਗੇ ਵੀ ਸਾਡੀ ਗੱਲ ਕਰਵਾਈ ਜਾਵੇ, ਸਾਡੇ ਸਵਾਲ ਜਵਾਬ ਕਰਾਏ ਜਾਣ ਮੋਦੀ ਸਾਹਿਬ ਦੇ ਨਾਲ ਕਿ ਸ਼ੁਭਕਰਨ ਕਿਉਂ ਮਾਰਿਆ, ਦਿੱਲੀ ਜਦੋਂ ਅਸੀਂ ਜਾਣਾ ਸੀ ਸਾਡੇ ਰਾਹ ਦੇ ਵਿੱਚ ਕਿੱਲ ਕਿਉਂ ਗੱਡੇ ਗਏ ਆ, ਕਿਉਂ ਤੁਸੀਂ ਸਾਡਾ ਇਹ ਜਿਹੜਾ MSP ਦੀ ਕਾਨੂੰਨੀ ਗਰੰਟੀ ਮੰਨ ਕੇ ਕਿਉਂ ਨਹੀਂ ਦੇ ਰਹੇ, ਲਖੀਮਪੁਰ ਵਾਲੇ ਦੋਸ਼ੀਆਂ ਨੂੰ ਕਿਉਂ ਟਿਕਟਾਂ ਦਿੱਤੀਆਂ ਗਈਆਂ। ਇਹ ਗੱਲਬਾਤ ਸਾਰੀ ਮੋਦੀ ਸਾਹਿਬ ਨਾਲ 23 ਤਰੀਕ ਨੂੰ ਤੇ 24 ਤਰੀਕ ਗੁਰਦਾਸਪੁਰ ਦੇ ਵਿੱਚ, ਜਲੰਧਰ ਦੇ ਵਿੱਚ ਤੇ ਨਾਲ ਹੀ ਪਟਿਆਲੇ ਦੇ ਵਿੱਚ ਜਿੱਥੇ ਜਿੱਥੇ ਉਹਨਾਂ ਉੱਥੇ ਗੱਲਬਾਤ ਕਰਾਂਗੇ, ਤਾਂ ਕਿ ਮੋਦੀ ਸਾਹਿਬ ਨੂੰ, ਕਿਉਂਕਿ ਤੈਨੂੰ ਚੋਣਾਂ ਦੀ ਲੋੜ ਹੈ, ਤੂੰ ਬਾਦਸ਼ਾਹ ਬਣਨਾ ਚੰਗੀ ਗੱਲ ਹੈ, ਸਾਨੂੰ ਸਾਡੀਆਂ ਮੰਗਾਂ ਦੀ ਲੋੜ ਹੈ, MSP ਦੀ ਲੋੜ ਹੈ। ਤੇ ਫਿਰ ਜਦੋਂ ਤੂੰ ਇਹ ਸਾਰਾ ਕੁਝ ਨਹੀਂ ਦਿੰਦੇ ਤੇ ਫਿਰ ਪੰਜਾਬ ਦੇ ਵਿੱਚ ਜਦੋਂ ਸਾਨੂੰ ਅਲੱਗ ਹੀ ਕੀਤਾ ਹਿੰਦੁਸਤਾਨ ਦੇ ਨਾਲੋਂ, ਫਿਰ ਤੁਹਾਡਾ ਵੀ ਆਉਣਾ ਨਹੀਂ ਬਣਦਾ। ਇਹ ਸਵਾਲ ਕਰਾਂਗੇ, ਪੁੱਛਾਂਗੇ ਉਹਨਾਂ ਨੂੰ। ਤੇ ਇਸ ਕਰਕੇ ਇਹਦੀ ਤਿਆਰੀ ਹੋ ਰਹੀ ਆ। ਆਹ ਆਪਣੀ ਜਥੇਬੰਦੀ ਦੇ ਵਲੰਟੀਅਰ ਜਿਹੜੇ ਆ, ਸਾਰੀਆਂ ਜਥੇਬੰਦੀਆਂ ਦੇ ਲੱਗੇ ਪਏ ਆ ਤੇ ਅੱਜ ਪੂਰੀ ਤਿਆਰੀ ਕਰਕੇ ਰਾਤ ਰਾਤ ਪੰਡਾਲ ਜਿਹੜਾ ਇੱਥੇ ਲਾ ਦੇਣਾ। ਪੱਕੀ ਸਟੇਜ ਲੱਗ ਗਈ ਆ, ਸਟੇਜ ਵੀ ਲੱਗੀ ਆ, ਪੰਡਾਲ ਬਣ ਗਿਆ। ਲਗਾਤਾਰ ਇਹ ਮੋਰਚਾ ਲੰਬਾ ਚੱਲੂਗਾ। ਅਸੀਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦੇ, ਹਿੰਦੁਸਤਾਨ ਦੇ ਲੋਕਾਂ ਨੂੰ, ਸਰਕਾਰ ਕਿਸੇ ਦੇ ਵੀ ਬਣ ਜੇ, ਇਹ ਮੋਰਚਾ ਨਹੀਂ ਉੱਠਣ ਵਾਲਾ ਜਿੰਨਾ ਚਿਰ ਇਹ ਮੰਗਾਂ ਪੂਰੀਆਂ, ਸਾਡੀਆਂ ਜਿੰਨੀਆਂ ਮੰਗਾਂ 12 ਦਾ ਮੰਗ ਪੱਤਰ ਹੈ, ਪੂਰਾ ਨਹੀਂ ਹੋ ਜਾਂਦਾ। ਲਗਾਤਾਰ ਇਹ ਮੋਰਚਾ ਜਾਰੀ ਰਹੂਗਾ, ਚੱਲੂਗਾ।
ਭਾਜਪਾ ਦੇ ਲੀਡਰਾਂ ਦੇ ਘਰਾਂ ਦੇ ਘਿਰਾਓ ਕਦੋਂ ਕਰਨੇ ਆ ਜੀ?
ਹਾਂ, ਬਿਲਕੁਲ ਤਿਆਰੀ ਆ, 22 ਤੋਂ ਬਾਅਦ ਆ। ਅੱਛਾ। ਪ੍ਰੋਗਰਾਮ ਬਣਾ ਕੇ ਇਹਨਾਂ ਦੇ ਘਰਾਂ ਦੇ ਜਿਹੜੇ ਲੋਕ ਇਹ ਸ਼ਬਦਾਵਲੀ ਬੋਲਦੇ ਆ, ਦੇਖੋ ਚੋਣਾਂ ਦਾ ਮਾਹੌਲ ਆ, ਲੋਕਾਂ ਕੋਲ ਤਾਂ ਵੋਟਾਂ ਲੈਣੀਆਂ ਤੇ ਸ਼ਬਦ ਕੀ ਬੋਲਦਾ ਹੰਸਰਾਜ ਆਂਹਦਾ, ਛਿੱਤਰ ਤੋਂ ਬਗੈਰ ਨਹੀਂ। ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਵੀ ਥੋੜ੍ਹੀ ਬਾਹਲੀ ਆ ਜਿਹੜੇ ਪੱਗਾਂ ਦੇ ਵਿੱਚ ਸਿਰ ਫਸਾ ਕੇ ਮਗਰ ਮਗਰ ਇਹਨਾਂ ਦੇ ਤੁਰੇ ਫਿਰਦੇ ਆ, ਉਹਨਾਂ ਨੂੰ ਡੁੱਬ ਮਰਨਾ ਚਾਹੀਦਾ। ਉਹਨਾਂ ਨੂੰ ਭਾਂਡੇ ਦੇ ਵਿੱਚ ਆਪਣਾ ਸਿਰ ਜਿਹੜਾ ਫਸਾ ਲੈਣਾ ਚਾਹੀਦਾ, ਪੱਗਾਂ 'ਚ ਨਹੀਂ ਫਸਾਉਣਾ ਚਾਹੀਦਾ ਸਿਰ। ਇਹ ਜਿਹੜੇ ਇਹ ਬੋਲਦੇ ਆ, ਇਸੇ ਤਰ੍ਹਾਂ ਉਹ ਬਿੱਟੂ ਬੇਅੰਤ ਸਿੰਘ ਦਾ ਪੋਤਰਾ ਬੋਲਦਾ ਵੀ ਜੇ ਇਹਨਾਂ ਲੋਕਾਂ ਨੂੰ ਮੈਂ ਦੱਸੂਗਾ, ਇਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਪਹੁੰਚਾਊਂਗਾ। ਇਹ ਸ਼ਬਦ ਜਿਹੜੇ ਆ, ਇਹ ਵੋਟਾਂ ਲੈਣ ਵਾਲੇ ਸ਼ਬਦ ਆ। ਜਦੋਂ ਇਹ ਲੋਕ ਇਹ ਸਾਰਾ ਕੁਝ ਬੋਲਦੇ ਆ ਤੇ ਡਟ ਕੇ ਵਿਰੋਧ ਕੀਤਾ ਜਾਵੇ ਇਹਨਾਂ ਨੂੰ। ਬਿਲਕੁਲ ਵੋਟ ਪੰਜਾਬ ਦੇ ਵਿੱਚੋਂ ਨਹੀਂ, ਇੱਕ ਵੀ ਸੀਟ ਜਿਹੜੀ ਆ, ਇਹ ਨਹੀਂ ਜਾਣੀ ਚਾਹੀਦੀ ਭਾਜਪਾ ਨੂੰ। ਇਹ ਸਾਡਾ ਸੰਕਲਪ ਹੈ।
ਧੰਨਵਾਦ ਜੀ। ਸੋ ਚੌਟਾਲਾ ਸਾਹਿਬ ਨੇ ਤੁਹਾਨੂੰ ਦੱਸਿਆ ਵੀ ਇਹ ਕਿਹੜੇ ਜਿਹੜੇ ਜਿਹੜੇ ਲੀਡਰ, ਜਿੱਦਾਂ ਹੰਸਰਾਜ ਹੋ ਗਿਆ, ਇੱਧਰ ਜਾਖੜ ਹੋ ਗਿਆ ਜਾਂ ਬਿੱਟੂ, ਕਿੱਡੀ ਭੱਦੀ ਸ਼ਬਦਾਵਲੀ ਜਿਹੜੀ ਆ ਉਹ ਲੋਕਾਂ ਨੂੰ ਵਰਤ ਰਹੇ ਆ। ਤੇ ਜਿਹੜੇ ਗੱਦਾਰ ਲੋਕ ਇਹਨਾਂ ਦੇ ਨਾਲ ਪੱਗਾਂ 'ਚ ਸਿਰ ਫਸਾ ਕੇ, ਉਹ ਭਾਈ ਕੋਈ ਦੂਜਾ ਬੰਦਾ ਤੇ ਇਹਨਾਂ ਦੇ ਨਾਲ ਜਾਵੇ, 100 ਵਾਰੀ ਜਾਵੇ, ਪਰ ਜਿਹੜਾ ਸਾਡਾ ਸਰਦਾਰ ਹੋ ਕੇ ਸਾਡਾ ਜਿਹੜਾ ਅਸਲੀ ਪੰਜਾਬੀ ਹੋ ਕੇ ਇਹਨਾਂ ਦੇ ਨਾਲ ਜਿਹੜਾ ਵਾ ਪੱਗਾਂ 'ਚ ਸਿਰ ਫਸਾ ਕੇ ਜਾਂਦਾ, ਉਹਨੂੰ ਡੁੱਬ ਮਰਨਾ ਚਾਹੀਦਾ ਭਾਈ। ਇਹ ਤੁਹਾਨੂੰ ਸੋਚੋ, ਵਿਚਾਰੋ। ਮੈਂ ਅਜੇ ਵੀ ਬੇਨਤੀ ਕਰਦਾ ਵਾਂ, ਜਿਹੜੇ ਪਿੰਡਾਂ ਦੇ ਵਿੱਚ ਭਾਈ ਇਹਨਾਂ ਨੂੰ ਸੱਦ ਰਹੇ ਆ, ਉਹਨਾਂ ਨੂੰ ਪਿੰਡਾਂ ਦੇ ਵਿੱਚ ਮਤੇ ਪਾਸ ਕਰੋ, ਉਸ ਬੰਦੇ ਦਾ ਪਿੰਡ ਦੇ ਵਿੱਚ ਸਮਾਜਿਕ ਬਾਈਕਾਟ ਕੀਤਾ ਜਾਵੇ ਪੰਚਾਇਤ ਵੱਲੋਂ, ਹਰ ਲੰਬੜਦਾਰ ਵੱਲੋਂ, ਹਰ ਵਰਗ ਵੱਲੋਂ। ਉਸ ਬੰਦੇ ਨੂੰ ਜਿੱਦਾਂ ਤਿਆਗ ਦੇਣਾ ਚਾਹੀਦਾ ਵਾ ਪਿੰਡ ਦੇ ਵਿੱਚੋਂ, ਵੀ ਉਹਦੇ ਨਾਲ ਕੋਈ ਵੀ ਸਾਂਝ ਪਿੰਡ ਦਾ ਬੰਦਾ ਨਾ ਰੱਖੇ। ਜੇ ਉਹ ਸਮਝਦਾ ਵਾ ਤੇ ਭਾਈ ਉਹ ਉਹਨੂੰ ਲੀਡਰ ਨੂੰ ਨਾ ਸੱਦੇ, ਜੇ ਨਹੀਂ ਸਮਝਦਾ ਤੇ ਫਿਰ ਪੂਰਾ ਪੁਰਜ਼ੋਰ ਉਹਦਾ ਬਾਈਕਾਟ ਜਿਹੜਾ ਕੀਤਾ ਜਾਵੇ। ਪਿੰਡਾਂ ਦੇ ਵਿੱਚ ਭਾਜਪਾ ਨਾ ਵੜੇ। ਹੋਰ ਤੁਸੀਂ ਜਿਹਨੂੰ ਮਰਜ਼ੀ ਵੋਟ ਪਾਉਣੀ ਆ ਭਾਈ, ਜੀ ਸਦਕੇ ਪਾਓ, ਪਰ ਭਾਜਪਾ ਦੇ ਵਿੱਚ ਜਿਹੜਾ ਕੋਈ ਵੀ ਬੰਦਾ ਤੁਹਾਡਾ ਉਹ ਨਾ ਜਾਵੇ। ਇਹ ਤੁਹਾਨੂੰ ਬੇਨਤੀ ਆ ਸਾਡੇ ਪੰਜਾਬ ਦੇ ਵਾਸੀਆਂ ਨੂੰ। ਸੋ ਤਿਆਰੀਆਂ ਭਾਈ ਜ਼ੋਰਾਂ ਤੇ ਆ। ਮੇਰੇ ਵੀਰ ਅਣਖ ਵਾਲੇ ਪੰਜਾਬੀ ਜਿਹੜੇ ਇਸ ਅੰਦੋਲਨ ਨੂੰ ਜਿਹੜਾ ਵਾ ਉਹ ਪਿਆਰ ਕਰਦੇ ਆ, ਉਹ ਕਹਿੰਦੇ ਆ ਵੀ ਤੁਹਾਡੇ ਹੱਕਾਂ ਵਾਸਤੇ ਲੱਗਾ। ਵੇਖੋ, 3.5 ਮਹੀਨੇ, 100 ਦਿਨ ਪੂਰਾ ਹੋ ਗਿਆ, ਇੱਥੇ ਡਟ ਕੇ ਬੈਠੇ ਆ ਲੋਕ ਇਸ ਵਕਤ ਸ਼ੰਭੂ ਬਾਰਡਰ ਤੇ। ਉਸ ਅਗਲੇ ਬੰਨੇ ਉਹ ਜਿੱਥੇ ਆ ਬਿਲਕੁਲ ਸਾਹਮਣੇ ਦਿਖਾਈ ਦੇ ਰਿਹਾ, ਇੱਥੇ ਕੰਧਾਂ ਕੀਤੀਆਂ ਹੋਈਆਂ, 75,000 ਪੈਰਾਮਿਲਟਰੀ ਫੋਰਸ ਹਰਿਆਣੇ ਦੇ ਵਿੱਚ ਲਾ ਕੇ ਹਰਿਆਣੇ ਦੇ ਲੋਕਾਂ ਨੂੰ ਦਬਾਇਆ ਗਿਆ ਵਾ, ਜਲੀਲ ਕੀਤਾ ਗਿਆ। ਭਾਈ, ਜੇ ਅੱਜ ਅਸੀਂ ਨਾ ਜਾਗੇ, ਜੇ ਅੱਜ ਅਸੀਂ ਨਾ ਜਾਗੇ ਤੇ ਇਹੋ ਹੀ ਵੀਡੀਓ ਤੁਹਾਡੇ ਪੰਜਾਬ 'ਚ ਵੀ ਚੱਲਣੀ ਜੇ। ਇੱਕ ਟ੍ਰੇਲਰ ਵਿਖਾ ਲਿਆ ਤੁਹਾਨੂੰ, ਇੱਕ ਟ੍ਰੇਲਰ ਜਿਹੜਾ ਹਰਿਆਣੇ ਦੇ ਵਿੱਚ ਵਿਖਾਇਆ, ਉਹ ਟ੍ਰੇਲਰ ਵਾ, ਵੀਡੀਓ ਤੁਹਾਡੇ ਪੰਜਾਬ 'ਚ ਵੀ ਚੱਲਣੀ ਜੇ। ਚੁੱਕ ਚੁੱਕ ਕੇ ਘਰਾਂ ਤੋਂ ਤੁਹਾਨੂੰ ਜੇਲ੍ਹਾਂ 'ਚ ਸੁੱਟਣਗੇ, ਕੁੱਟਣਗੇ, ਮਾਰਨਗੇ। ਸੋ ਭਰਾਓ, ਆਪਣੀਆਂ ਜ਼ਮੀਰਾਂ ਨੂੰ ਜਗਾ ਲਓ, ਉੱਠੋ, ਪੰਜਾਬ ਦੇ ਜਾਇਓ, ਗੁਰੂ ਗੋਬਿੰਦ ਸਿੰਘ ਦੇ, ਗੁਰੂ ਨਾਨਕ ਦੇ ਜਾਇਓ। ਅੱਜ ਤੁਹਾਡੀ ਅਣਖ ਦਾ ਸਵਾਲ ਆ, ਤੁਹਾਡੀਆਂ ਜ਼ਮੀਨਾਂ ਤੁਹਾਡੇ ਹੱਥੋਂ ਨਿਕਲ ਜਾਣੀਆਂ ਜੇ। ਜੇ ਕਿਤੇ ਮੋਦੀ ਦੁਬਾਰਾ ਫੇਰ ਆ ਗਿਆ ਤੇ ਤੁਹਾਡੀਆਂ ਜ਼ਮੀਨਾਂ ਤੁਹਾਡੇ ਹੱਥੋਂ ਨਿਕਲ ਜਾਣੀਆਂ ਜੇ, ਨਹੀਂ ਜੇ ਰਹਿਣੀਆਂ ਜ਼ਮੀਨਾਂ। ਇਹ ਤਗੜੇ ਹੋ ਕੇ ਆਪਣੀਆਂ ਜ਼ਮੀਰਾਂ ਨੂੰ, ਜ਼ਮੀਨਾਂ ਨੂੰ, ਆਪਣੇ ਬੱਚਿਆਂ ਦੀ ਹੋਂਦ ਨੂੰ ਬਚਾ ਲਓ। ਸੋ ਵੀਡੀਓ ਲੰਬੀ ਹੋ ਗਈ ਆ, ਇੰਨੇ ਕੁ ਈ। ਧੰਨਵਾਦ ਤੁਹਾਡਾ ਸਾਰਿਆਂ ਦਾ। ਸੋ ਡਟ ਕੇ ਵੀਡੀਓ ਸ਼ੇਅਰ ਕਰਕੇ ਹਰ ਪਿੰਡ, ਹਰ ਸ਼ਹਿਰ ਤੱਕ ਜਿਹੜੀ ਆ ਵੀਡੀਓ ਪਹੁੰਚੇ, ਤਾਂ ਜੋ ਜਿਹੜੀ ਆ ਗੱਲਬਾਤ ਕੱਲ੍ਹ ਨੂੰ ਵੱਡੇ ਇਕੱਠ ਜਿਹੜੇ ਆ ਉਹ ਬਾਰਡਰਾਂ ਤੇ ਹੋ ਸਕਣ। ਸੋ ਚੜ੍ਹਦੀ ਕਲਾ ਦੇ ਨਾਲ ਵੇਖੋ ਸਿੰਘ ਲੱਗੇ ਆ, ਤਿਆਰੀ ਜ਼ੋਰਾਂ ਤੇ ਚੱਲ ਰਹੀ ਆ। ਅੱਜ ਭਾਵੇਂ ਰਾਤ ਸਾਰੀ ਲੱਗ ਜੇ, ਇਹ ਪੰਡਾਲ ਤਿਆਰ ਕਰਕੇ ਨਾਲ ਦੂਜਾ ਪੰਡਾਲ ਲਾ ਕੇ ਫਿਰ ਜਿਹੜਾ ਵਾ ਉਹ ਭਾਈ ਆਪਾਂ ਇਹ ਕੰਮ ਸਮਾਪਤ ਕਰਨਾ। ਜੋ JCB ਵੀ ਜ਼ੋਰਾਂ ਤੇ ਲੱਗੀ ਹੋਈ ਆ ਤੇ ਚੜ੍ਹਦੀ ਕਲਾ ਦੇ ਨਾਲ ਸਾਰੀਆਂ ਜਥੇਬੰਦੀਆਂ ਜਿਹੜੀਆਂ ਇੱਥੇ ਡਟ ਕੇ ਵਲੰਟੀਅਰ ਜਿਹੜੇ ਲੱਗੇ ਹੋਏ ਆ। ਸੋ ਧੰਨਵਾਦ।
ਜਿਹੜਾ ਕੱਲ੍ਹ ਮੁਲਤਵੀ ਕੀਤਾ ਜੀ, ਉਹ ਕਿੱਥੇ ਲੱਗਿਆ ਹੋਇਆ ਸੀ ਆਪਣਾ ਧਰਨਾ?
ਸਟੇਸ਼ਨ ਤੇ।
ਕਿਹੜੇ ਸਟੇਸ਼ਨ ਤੇ ਜੀ?
ਆ ਸਟੇਸ਼ਨ ਤੇ, ਸ਼ੰਭੂ। ਹਾਂਜੀ, ਹਾਂਜੀ, ਹਾਂਜੀ।
ਮੁਲਤਵੀ ਕਰ।